ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਤਾਰੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਪਿੰਡ ਤੋਂ।
ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚੋਂ ਤੇ ਵਪਾਰ ਦਾ ਹੀ ਕੰਮ ਹੈ ਵੀਰ ਜੀ ਹੁਣਾਂ ਦਾ। ਤੇ ਅੱਜ ਲਗਭਗ ਗਾਵਾਂ ਤੁਹਾਨੂੰ ਸਾਰੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਆ ਮੱਝ ਕੱਲੀ ਗੱਭਣ ਤੁਹਾਨੂੰ ਦਿਖਾਉਣੀ ਹੈ। ਸੂਈਆਂ ਦੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਕੇ ਖੜਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲਿਆ ਜਾਇਆ ਕਰੋ ਜੀ। ਆਪਣੀ ਸਮਝ ਨਾਲ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਲਖਵਿੰਦਰ ਸਿੰਘ ਜੀ।
ਠੀਕ ਆ।
ਹਾਂਜੀ।
ਤੇ ਪਿੰਡ?
ਪਿੰਡ ਤਾਰੋਵਾਲੀ, ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਤਹਿਸੀਲ ਤੇ ਜ਼ਿਲ੍ਹਾ ਗੁਰਦਾਸਪੁਰ ਹੈ ਨਾ? ਤੇ ਫੋਨ ਨੰਬਰ ਵੀ ਬੋਲ ਦਿਓ।
99688 95190।
ਹਾਂਜੀ, ਠੀਕ ਹੈ। ਧਾਰੋ ਵਾਲੀ ਤੇ ਧਾਰੋ ਵਾਲੀ।
ਧਾਰੋ ਵਾਲੀ ਤਰੂ ਵਾਲੀ ਦੇ ਵਿੱਚ ਤੇ ਪੱਡੇ ਛਾਪਰ ਦੇ ਵਿੱਚ ਆਉਂਦਾ ਹੈ।
ਹਾਂਜੀ ਹਾਂਜੀ, ਤਰੂ ਵਾਲੀ ਵੱਖਰਾ ਤੇ ਧਾਰੋ ਵਾਲੀ ਵੱਖਰਾ,
ਹਾਂਜੀ ਹਾਂਜੀ। ਧਾਰੋ ਵਾਲੀ ਵੱਖਰਾ, ਥੋੜੇ ਮੇਨ ਬਸ ਮਾੜਾ ਜਿਹਾ ਫਰਕ ਹੀ ਆਵੇਂ।
ਮਾਸਾ ਕੁ ਕੋਈ ਅੱਧੇ ਕਿਲੋਮੀਟਰ ਦਾ ਹੀ ਜ਼ਿਆਦਾ ਧਾਰੋ ਵਾਲੀ ਚੱਲਦਾ ਵਾ।
ਹਾਂ, ਇੱਕ ਹੀ ਜ਼ਿਆਦਾ ਧਾਰੋ ਵਾਲੀ 'ਚ ਚੱਲਦਾ ਕੰਮ। ਹਾਂਜੀ, ਰੰਧਾਵਾ ਸਾਹਿਬ ਦਾ ਪਿੰਡ, ਸੁਖੀ ਰੰਧਾਵਾ, ਸੁਖਜਿੰਦਰ ਸਿੰਘ ਰੰਧਾਵਾ।
ਠੀਕ ਆ, ਜਿਹੜਾ ਸੁੱਖੀ ਰੰਧਾਵਾ ਜੀ ਜਿਹੜੇ, ਠੀਕ ਆ, ਜਿਹੜੇ MP ਆ ਹੁਣ ਮੌਕੇ ਦੇ MP ਆ, ਉਹਨਾਂ ਦਾ ਪਿੰਡ ਆ ਮੇਨ ਜੱਦੀ ਪੁੱਛ ਜਿਹੜਾ।
ਹਾਂਜੀ ਹਾਂਜੀ। MP MP. ਹਾਂਜੀ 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 ਹਾਂਜੀ। ਮੇਨ, ਹਾਂਜੀ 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 ਹਾਂਜੀ।
ਠੀਕ ਆ। ਤੇ ਵਪਾਰ ਦਾ ਹੀ ਕੰਮ ਆ ਫਿਰ ਆਪਣਾ?
ਵਪਾਰ ਦਾ ਹੀ, ਵਪਾਰ ਦਾ ਹੀ।
ਠੀਕ ਆ।
ਗੁਰੂ ਰੰਧਾਵਾ ਵੀ ਸਾਡੇ ਇੱਥੋਂ ਦਾ ਜੀ।
ਅੱਛਾ ਜੀ, ਜਿਹੜੇ ਆਪਣੇ ਕਲਾਕਾਰ ਆ ਗਾਉਣ ਵਾਲੇ ਹਨਾ?
ਹਾਂਜੀ, ਕਲਾਕਾਰ ਜਿਹੜਾ, ਹਾਂਜੀ ਹਾਂਜੀ, ਗਾਉਣ ਵਾਲੇ। ਹਾਂਜੀ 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 ਹਾਂਜੀ।
ਠੀਕ ਆ। ਇਸ ਪਿੰਡ ਚੋਂ ਕਾਫੀ ਜਿਹੜੇ ਆ ਨਿਕਲੇ ਆ ਜਿਨ੍ਹਾਂ ਨੇ।
ਸ਼ੱਬਾ ਭਲਵਾਨ ਹੋਇਆ, ਹਾਂਜੀ, ਉਹ ਵੀ ਇੱਥੋਂ ਦੇ ਹੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਫਿਰ ਪਹਿਲੇ ਨੰਬਰ ਵਾਲੀ ਗਾਂ ਤੋਂ ਹੀ ਸ਼ੁਰੂਆਤ ਕਰ ਲਈਏ।
ਠੀਕ ਹੈ। ਹਾਂਜੀ ਹਾਂਜੀ। ਕਹਿੰਦੇ ਫੋਨ।
ਕਿੰਨੇ ਚਿਰ ਦੀ ਸੂਈ ਜੇ
ਇਹਨੂੰ ਸੂਈ ਨੂੰ ਅੱਜ ਹਫ਼ਤਾ ਹੋਇਆ ਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ?
ਇਹ ਇਸ ਵਕਤ 12 ਕੁ ਲੀਟਰ ਬੋਲਾ ਜੀ। ਹਾਂਜੀ, ਉਹ ਵੱਛੀ ਮਗਰ ਜੀ।
ਅੱਛਾ, ਤੇ ਕਿੰਨਾ ਕਰੀ ਜਾਊਗੀ?
ਦੁੱਧ ਕਰ ਦੂ 16 17, ਜ਼ਿਆਦਾ ਨਹੀਂ ਮੈਂ ਕਹਿ ਸਕਦਾ।
ਅੱਛਾ, ਤੇ ਉਹ ਵੱਛੀ ਹੈ ਇਹਦੀ ਹਨਾ?
ਹਾਂਜੀ ਹਾਂਜੀ। ਇਹਦੀ ਵੱਛੀ, ਹਾਂਜੀ ਹਾਂਜੀ।
ਠੀਕ ਹੈ, ਤੋਰ ਦਾ ਫਿਰ ਇੱਕ ਵਾਰੀ। ਸੂਆ ਕਿੰਨਵਾਂ ਜੀ ਇਹਦਾ?
ਦੂਜਾ ਸੂਆ ਜੀ।
ਸੂਆ ਦੂਸਰਾ ਸੂਈ ਹੈ।
ਹਾਂਜੀ, ਥਣ ਦਾ ਚੱਟੇ ਤੇ ਬਹੁਤ
ਬਾਕੀ ਹੈਗੀ ਜਰਸੀ ਕ੍ਰੋਸ 'ਚ ਆ। ਬਾਕੀ ਥੱਲਿਓਂ ਆਪਾਂ ਦੇਖ ਸਕਦੇ ਹਾਂ, ਥੱਲਿਓਂ ਚੰਗੀ ਜਿੰਨੀ ਵੀ ਹੈਗੀ ਆ, ਸਫਾਈ ਜਿਹਾ, ਤੇ ਬਾਕੀ ਥਣ ਵੀ ਚੰਗਾ ਲੱਗਾ ਹੈ।
ਬਹੁਤ ਸ਼ਾਂਤ ਠੰਡੀ ਠੰਡੀ ਆ, ਠੰਡੀ ਠੰਡੀ ਬਹੁਤ ਆ, ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ, ਉੱਲੀ ਤੋਂ ਪਾਣੀ ਮਾਰ ਦੋ।
ਤੇ ਆਹ ਵੱਛੀ ਹੈ ਹਨਾ?
ਹਾਂਜੀ ਹਾਂਜੀ, ਵੱਛੀ ਹੈ।
ਤੇ ਮੁੱਲ ਫਿਰ ਇਹਦਾ ਕੀ ਰੱਖਣਾ ਜੀ?
ਮੁੱਲ ਜਾਇਜ਼ ਜੀ 55,000 ਦੀ।
55,000 ਕਰਨਾ ਵਿੱਚ ਮਾਨਤਾ ਨਾਲ ਕਿੰਨਾ ਕਰ ਦੋਗੇ?
ਕਰ ਦਿਆਂਗੇ, ਪੂਰੇ 50 ਦੀ ਦੇ ਦਿਆਂਗੇ।
ਅੱਛਾ, ਪੂਰੇ 50 ਦੀ ਦੇ ਦੋਗੇ।
ਹਾਂਜੀ, ਦੇ ਦਿਆਂਗੇ। ਹਾਂਜੀ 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 ਹਾਂਜੀ।
ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ। ਠੀਕ ਹੈ ਜੀ। ਤੇ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਇਹ ਵੀ ਜਰਸੀ ਕ੍ਰੋਸ 'ਚ ਹੀ ਆ।
ਇਹ ਦੂਜੀ ਸੂਈ ਜਰਸੀ ਵੱਛੀ, ਇਹਦਾ ਬੱਚਾ ਫੜ ਇੱਧਰ। ਹਾਂਜੀ, ਇਹ, ਹਾਂਜੀ, ਇਹ ਬੱਚਾ ਇਹਦਾ।
ਆਹ ਬੱਚਾ ਜਿਹਦਾ ਇਹਦੇ ਮਗਰ ਬੱਚਾ ਆ।
ਹਾਂਜੀ, ਇਹਨੂੰ ਕੋਈ 15 ਕੁ ਦਿਨ ਹੋ ਗਏ ਜੋ।
ਇਹ ਕਿੰਨੇ ਦਿਨਾਂ ਦੀ ਸੂਈ ਆ? 15 ਦਿਨ ਹੋ ਗਏ
ਹਾਂਜੀ, ਇਹ ਵੇਲੇ 17 ਲੀਟਰ ਦੁੱਧ ਇਹਦੇ ਕੋਲ ਤਿਆਰ ਆ ਮੌਕੇ ਤੇ।
ਤਿਆਰ ਮੌਕੇ ਤੇ। ਠੀਕ ਹੈ ਜੀ।
ਹਾਂਜੀ,
ਬਾਕੀ ਥਣ ਜਿਹੜਾ ਇਹਦੇ ਕੋਲ ਕਾਫੀ ਚੰਗਾ ਲੱਗਾ ਹੈ। ਸਿੱਧੀ ਲੈ ਜਾਓ ਵੀਰ ਜੀ ਬਿਲਕੁਲ ਹੀ ਇੱਕ ਵਾਰੀ।
ਸਿੱਧੀ ਲੱਗ ਲੱਗਦਾ।
ਆ ਜਾਓ, ਲੈ ਆਓ। ਤੇ ਬਾਕੀ ਥਣ ਇਹਦੇ ਕਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਆਹ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ ਹੈ। ਮਿਲਕ ਵੇਨ ਵੀ ਚੰਗੀ ਲੱਗੀ ਆ ਤੇ ਉਸ ਤਰ੍ਹਾਂ ਕੱਦ ਕਾਠ ਵੀ ਚੰਗਾ ਜਰਸੀ ਕ੍ਰੋਸ ਦੇ ਹਿਸਾਬ ਨਾਲ।
ਹਾਂਜੀ,
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ 60 ਕਹਿ ਦਈਏ, 55 ਕਹਿ ਦਈਏ, 52,000 ਦੇ ਦਿਆਂਗੇ।
ਅੱਛਾ, 52,000 ਦੀ ਦੇ ਦੋਗੇ।
ਹਾਂਜੀ, ਦੇ ਦਿਆਂਗੇ, ਭਾਅ ਨਾਲ ਹੀ ਭਾਅ ਨਾਲ ਦੇ ਦਿਆਂਗੇ।
ਬਾਕੀ ਚਲੋ ਛੋਟ ਛਾਟ ਮੌਕੇ ਤੇ ਹੋ ਹੀ ਜਾਊਗੀ।
ਕਰ ਦਿਆਂਗੇ, ਕਰ ਦਿਆਂਗੇ, ਕਰ ਦਿਆਂਗੇ। ਹਾਂਜੀ, ਇਹ ਪਹਿਲਣ ਵੱਛੀ ਚੌਗੀ ਜੇ।
ਤੇ ਹੁਣ ਆਹ ਜਿਹੜੀ ਦਿਖਾਉਣੀ? ਅੱਛਾ, ਮੂੰਹ ਚਾਰ ਦੰਦ ਇਹਦੀ ਵੱਛੀ ਆ।
ਹਾਂਜੀ, ਆਹ ਵੱਛੀ ਮਗਰੇ ਦੇ। ਹਾਂਜੀ ਹਾਂਜੀ,
ਠੀਕ ਆ। ਤੇ ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਸੂਈ ਨੂੰ ਵੀ ਕੋਈ 12-13 ਦਿਨ ਹੋ ਗਏ। ਹਾਂਜੀ, ਦੁੱਧ ਤੇ ਵੱਛੀ ਆ ਗਈ ਇਸ ਵੇਲੇ 13 ਕੁ ਲੀਟਰ ਦਾ ਦੁੱਧ ਤਿਆਰ ਆ, 15-16 ਲੀਟਰ ਕਰ ਜੇਗੀ।
12-13 ਦਿਨ ਹੋ ਗਏ। ਅੱਛਾ ਅੱਛਾ, 15-16 ਦੇ ਲਾਗੇ ਕਰ ਜਾਓਗੇ।
ਹਾਂਜੀ, ਕਰ ਜੇਗੀ, ਕਰ ਜੇਗੀ।
ਲਿਆ ਫਿਰ ਲੈ ਜਾਓ ਉਧਰ ਨੂੰ, ਤੋਰ ਦੋ ਇੱਕ ਵਾਰੀ ਇਹ ਵੀ। ਬਾਕੀ ਇਹ ਆ ਵੀ ਵੈੜਾਂ ਚਲੋ ਸਾਰੀਆਂ ਕ੍ਰੋਸ 'ਚ ਹੀ ਆ ਤੇ ਫੈਟ ਵੀ ਇਹਨਾਂ ਦੀ ਚੰਗੀ ਹੋਊਗੀ ਤੇ ਗਾਂਹ ਗਰਮੀ ਦੇ ਮੌਸਮ ਆਉਣ ਵਾਲਾ ਵਾ, ਇਹ ਸਿਆਲਾਂ 'ਚ ਵੀ ਚੱਲਣ ਵਾਲੀਆਂ ਤੇ ਗਰਮੀ 'ਚ ਵੀ ਚੱਲਣ ਵਾਲੀਆਂ।
ਪਹਿਲਣ ਵੱਛੀ, ਠੰਡੀ ਵੱਛੀ ਵੀ,
ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ, ਉਸ ਤਰ੍ਹਾਂ ਠੰਡੀ ਧੀਰੀ ਆ ਜਿਹੜੀ ਕਹਿੰਦੇ।
ਕੋਈ ਚੱਕਰ ਨਹੀਂ, ਜਿੱਦਾਂ ਮਰਜ਼ੀ ਠੰਡੀ ਧੀਰੀ ਵੱਛੀ ਪਹਿਲਣ
ਠੀਕ ਹੈ ਜੀ, ਚੰਗੇ ਗੈਪ ਤੇ ਥਣ ਜਿਹੜਾ ਇਹਦਾ ਲੱਗਾ ਤੇ ਮਗਰ ਵੀ ਇਹਦੇ ਵੱਛੀ ਆ।
ਵੱਛੀ ਵੱਛੀ।
ਤੇ ਇਹਦਾ ਫਿਰ ਮੁੱਲ?
ਮੁੱਲ ਤਕਰੀਬਨ ਇੱਕੋ ਜਿਹਾ ਹੀ, ਇਹ ਵੀ 52 ਦੀ ਦੇ ਦਿਆਂਗੇ।
ਅੱਛਾ, ਇਹ ਵੀ 52 ਦੀ, 50-52 ਲੱਗ ਗਈ ਆ ਜਿਹੜੀਆਂ ਕਿ ਕੋਈ ਹਜ਼ਾਰ ਉੱਪਰ ਤੇ ਕੋਈ ਹਜ਼ਾਰ ਥੱਲੇ।
ਹਾਂਜੀ ਹਾਂਜੀ, ਬਸ ਇੰਨਾ ਕੀ, ਇੰਨਾ ਕੀ। ਹਾਂਜੀ ਹਾਂਜੀ, ਥੱਲੇ, ਹਾਂਜੀ ਹਾਂਜੀ, ਕਰ ਦਾਂਗੇ ਪਹਿਲੀ ਵੀ।
ਬਾਕੀ ਇਹ ਆ ਵੀ ਕੋਈ ਵੀਰ ਫੋਨ ਲਾਵੇ, ਖਾਲੀ ਨਹੀਂ ਮੋੜਨਾ ਕਿ
ਹਾਂਜੀ ਹਾਂਜੀ, ਮੈਂ ਕਿਹਾ ਨਹੀਂ ਨਹੀਂ, ਖਾਲੀ ਨਹੀਂ ਮੋੜਾਂਗੇ ਕੋਈ।
ਜਿਹੜੇ ਹਿਸਾਬ ਨਾਲ ਕੋਈ ਵੈੜਾਂ ਦੇ ਹਿਸਾਬ ਨਾਲ ਮੁੱਲ ਲਾਵੇ, ਹਨਾ।
ਹਾਂਜੀ ਹਾਂਜੀ, ਬੜੀ ਰੱਬ ਦੀ ਕਿਰਪਾ, ਡੰਗਰ ਬਹੁਤ ਮਾਲ ਵੇਚੀਦਾ, ਪੰਜ ਛੇ ਡੰਗਰ ਰੋਜ਼ ਵਿਕਦੇ ਹੀ ਨੇ।
ਅੱਛਾ, ਠੀਕ ਹੈ, ਤੇ
ਹਾਂਜੀ ਹਾਂਜੀ, ਇਹ ਸ਼ੌਂਕ ਆ ਕਿ ਮੁੰਡਾ ਕਹਿੰਦਾ ਵੀਡੀਓ ਪਾਉਣੀ ਪਾਉਣੀ, ਤੇ ਮੈਂ ਚਲੋ ਪਾ ਦਿੰਦੇ ਯਾਰ।
ਠੀਕ ਆ। ਤੇ ਬਾਕੀ
ਤੇ ਆਪਾਂ ਤੁਹਾਡੀਆਂ ਗੱਲਾਂ ਵਿਚਾਰਾਂ ਵੇਖੀਆਂ, ਬਹੁਤ ਚੰਗੀਆਂ ਲੱਗੇ, ਤੇ ਮੈਂ ਤੁਹਾਡੇ ਕੋਲ ਪਾਉਣੀ ਯਾਰ।
ਠੀਕ ਹੈ, ਧੰਨਵਾਦ ਜੀ।
ਹਾਂਜੀ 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 ਹਾਂਜੀ
ਤੇ ਬਾਕੀ ਇਹ ਆ ਵੀ ਸਾਰੀਆਂ ਸੂਈਆਂ ਵਾ, ਵਾਧਾ ਇਹ ਆ ਵੀ ਕੋਈ ਆਪਣੀਆਂ ਦੋ ਟਾਈਮ ਚੋ ਕੇ ਲੈ ਜੇ, ਹਨਾ।
ਹਾਂਜੀ, ਬਿਲਕੁਲ ਜੀ ਬਿਲਕੁਲ। ਇਹ ਵੱਛੀ ਸ਼ਾਇਦ ਕ੍ਰੋਸ ਆ ਤੇ ਠੰਡੀ ਸਗੋਂ 12 ਲੀਟਰ ਬੋਲ ਹੈ ਅੱਜ ਸੂਈ ਨੂੰ, ਸਿਰਫ ਕੋਈ 8-9 ਦਿਨ ਤੋਂ ਵੱਧ ਨਹੀਂ ਹੈਗੇ।
ਠੀਕ। ਅੱਛਾ,
ਦਿਖਾ ਦਿਓ। ਤੇ ਠੰਡੀ ਰੱਸੀ ਤੇ ਚੋਈ ਦੀ ਆ, ਤੇ ਬਾਕੀ ਕਹਿੰਦੀ ਕੁਛ ਨਹੀਂ, ਫੱਟੀ ਢਾਹ ਕੇ ਚੋਣੀ।
ਬਾਕੀ ਸਾਹੀਵਾਲ ਕ੍ਰੋਸ 'ਚ ਆ, ਇਹਦਾ ਵੀ ਪਹਿਲਾ ਹੀ ਸੂਆ ਆ ਜਿਹੜਾ।
ਪਹਿਲਣ ਵੱਛੀ ਚੌਗੀ। ਹਾਂਜੀ, ਇਸ ਵੇਲੇ 12 ਲੀਟਰ ਦੇ
ਕਿੰਨਾ ਦੁੱਧ ਤਿਆਰ ਦੱਸਿਆ ਜੀ ਇਹਦੇ ਕੋਲ? 12 ਲੀਟਰ ਜਿਹੜਾ ਕਹਿੰਦੇ ਵੀ ਤਿਆਰ ਕਰ ਗਈ ਆ। ਬਾਕੀ ਚੰਗੇ ਗੈਪ ਤੇ ਲੈ ਜਾਓ, ਅੱਗਿਓਂ ਘੁਮਾ ਲਿਓ।
ਕਮਾ ਲੈ ਤੋਰ, ਇਹ ਥੱਲੇ ਲੈ ਜਾਂਦੀ ਕਮਾ ਕਮਾ।
ਲੰਮੀ ਤੋਰਦੀ ਲੰਮੀ।
ਬਾਕੀ ਕੱਦ ਕਾਠ ਬੇਲ ਦੀ ਜਿਹੜੀ ਚੰਗੀ।
ਇਹਦੀ ਆਹ ਵੱਛਾ ਜੀ।
ਇਹਦਾ ਵੱਛਾ ਆ।
ਹਾਂਜੀ ਹਾਂਜੀ, ਵੱਛੀ ਦਾ ਕੱਦ ਬੰਦ ਬੰਦ।
ਬੰਦ ਵੀਰ ਜੀ। ਬਾਕੀ ਫਿਕਸ ਜੇ ਬਹਾਨੇ ਦੀ ਆ।
ਦੁੱਧ ਬਹੁਤਾ ਨਹੀਂ, ਮਤਲਬ 15 ਲੀਟਰ ਵੱਛੀ ਕਰ ਜਿਹੜੀ ਚਵਾਈ ਲੱਗੀ ਹੋਈ, ਚੋਣ ਚਾਣ ਬਹੁਤ ਚੰਗੀ ਜੋ ਇਹਦੀ।
15 ਲੀਟਰ ਦੇ ਲਾਗੇ ਦੁੱਧ ਜਿਹੜਾ ਕਹਿੰਦੇ ਵੀ ਇਹ ਕਰ ਸਕਦੀ ਆ।
ਕਰੇਗੀ ਕਰੇਗੀ, ਪੱਕਾ ਕਰੇਗੀ, ਬਹੁਤ ਚੰਗੀ ਹੈ।
ਤੇ ਬਾਕੀ ਕਿਸੇ ਵੀਰ ਨੇ ਆਪਣੀ ਸਮਝਣਾ ਵੇਖਣਾ ਹੈ।
ਐਡੀ ਕੋਈ ਗੱਲ ਨਹੀਂ ਐ, ਠੰਡੀ ਧੀਰੀ ਆ, ਕੋਈ ਚੱਕਰ ਨਹੀਂ ਆ, ਵੇਖੋ ਕੁਝ ਨਹੀਂ ਕਹਿੰਦੇ।
ਠੀਕ ਹੈ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਆ। ਫਿਕਸ ਜੇ ਬਹਾਨਾ ਆ ਜਿਹੜਾ ਇਹਦਾ।
ਹਾਂਜੀ, ਪਰ ਦੁੱਧ ਵਾਲੀ ਜੋ।
ਠੀਕ ਹੈ ਜੀ। ਤੇ ਆਹ ਬੱਚਾ ਇਹਦਾ।
ਹਾਂਜੀ,
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਇਹਦਾ ਵੀਰ ਮੇਰੇ 40,000 ਆ ਤੇ 35,000 ਦੇ ਦਿਆਂਗੇ, ਦੇ ਦਿਆਂਗੇ 35 ਦੇ।
ਅੱਛਾ, 35,000 ਨੇ।
ਹਾਂਜੀ, ਦੁੱਧ 12 ਲੀਟਰ ਚਵਾ ਕੇ ਦਾਂਗੇ।
ਤੇ ਦੁੱਧ ਮੌਕੇ ਤੇ 12 ਲੀਟਰ ਚਵਾ ਦੋਗੇ। ਤੇ ਬਾਕੀ ਇਹ ਆ ਵੀ ਇਹੋ ਜਿਹੀਆਂ ਗਾਵਾਂ ਦਾ ਤੇ ਦੁੱਧ ਵੀ ਮੱਝਾਂ ਵਰਗਾ ਹੁੰਦਾ।
ਬਿਲਕੁਲ ਜੀ ਬਿਲਕੁਲ, ਬਹੁਤ ਚੰਗੀ ਵੱਛੀ ਆ, ਪਹਿਲਣ ਵੱਛੀ 400 ਵੀ ਚੋਣ ਵਾਲੀ ਜੋ।
ਠੀਕ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ। ਤੇ ਹੁਣ ਆਹ ਜਿਹੜੀ ਗਾਂ ਜੇ?
ਇਹ ਵੱਛੀ ਖੋਲ ਦੇ, ਇਹ ਵੀ ਹੈ ਪਹਿਲਣ ਆ, ਥੋੜੀ ਜਿਹੀ ਵਾਹ ਲੱਗਣ ਨਾਲ ਨਾ ਥੋੜੀ ਜਿਹੀ ਲਿੱਸੀ ਹੋ ਗਈ ਆ।
ਅੱਛਾ।
ਤੇ ਦੁੱਧ ਇਹਦੇ ਕੋਲ 17 ਲੀਟਰ ਹੀ ਹੁਣ ਇਹਦੇ ਕੋਲ ਇਸ ਵਕਤ ਜਿਹੜਾ ਨਾ 12 ਕਹੀਏ 10 ਲੀਟਰ ਤਿਆਰ ਆ। ਤੇ ਲਈ ਤੇ ਮਹਿੰਗੀ, ਹੁਣ ਪਹਾੜ ਦੇ ਕੋਈ ਲਿੱਸੀ ਹੋ ਗਈ ਥੋੜੀ ਜਿਹੀ।
ਅੱਛਾ, ਠੀਕ ਹੈ, ਨਵਾਹ ਲੱਗ ਗਈ ਸੀ।
ਹਾਂਜੀ, ਵਾਹ ਲੱਗਣ ਨਾਲ ਲਿੱਸੀ ਹੋ ਗਈ ਵੱਛੀ ਦਾ। ਪਹਿਲੀ ਵੀਡੀਓ ਆ ਗਈ ਆ ਪੂਰਾ ਥੱਬਾ, ਤੇ ਇਸ ਕਰਕੇ ਇਹਨੂੰ ਹੁਣ ਪਹਾੜਾਂ ਦੇ ਦਿਆਂਗੇ।
ਠੀਕ ਹੈ। ਹੁਣ 10 ਕੁ ਲੀਟਰ ਹੀ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਗਾਂ ਵਿੱਚ।
ਹਾਂਜੀ, 10 ਲੀਟਰ ਤਿਆਰ। ਤੇ ਬਾਕੀ ਇਹ ਆ ਵੀ ਚੌਂ ਪੰਜਾਂ ਦਿਨਾਂ ਨੂੰ ਸੈੱਟ ਹੋ ਕੇ ਦੁੱਧ ਉੱਥੇ ਜਾਏਗੀ ਫੇਰ।
ਥੋੜੀ ਕਹਿੰਦੇ ਢਿੱਲੀ ਹੋ ਗਈ ਸੀ।
ਠੰਡੀ ਧੀਰੀ ਬੜੀ ਆ ਵੱਛੀ, ਛੱਡੋ ਵੱਛਾ ਨਾ ਛੱਡੋ, ਕੋਈ ਟੈਨਸ਼ਨ ਨਹੀਂ। ਕੱਦ ਕਾਠ ਬੜਾ
ਥਣ ਇਹਦੇ ਵੀ ਆਪਾਂ ਦੇਖ ਸਕਦੇ ਲਾਗੇ ਤੋਂ। ਤੇ ਉਤਰ ਠੰਡੀ ਧੀਰੀ ਆ ਇਹ ਵੀ। ਤੇ ਆਹ ਬੱਚਾ ਜਿਹਦਾ।
ਇਹਦਾ ਵੱਛੀ। ਹਾਂਜੀ,
ਤੇ ਇਹਦਾ ਫਿਰ ਮੁੱਲ ਵੀਰ ਜੀ?
ਲਈ ਤੇ ਮਹਿੰਗੀ ਆ, 45 ਦੀ ਲਈ ਸੀ, 35 ਦੀ ਦੇ ਦਿਆਂਗੇ ਹੁਣ, 35 ਦੇ ਦਿਆਂਗੇ।
ਅੱਛਾ, 35,000 ਦੀ।
ਪਰ ਇਹ ਗੱਲ ਮੈਂ ਕਹਿੰਦਾ ਵੀ ਪੰਜਾਂ ਚੌਂ ਦਿਨਾਂ ਨੂੰ ਫੇਰ ਵੱਛੀ ਉਸੇ ਥਾਂ ਤੇ ਜਾਊਗੀ।
ਕਿੰਨਾ ਕਰ ਜੂਗੀ ਇਹ?
17 ਲੀਟਰ ਕੀਤਾ ਆ ਤੇ ਹੁਣ ਮੈਂ ਇਹ ਨਹੀਂ ਕਿ 15 ਕਰੂ ਕਰੂ ਫਿਰ ਉਦਾਂ ਹੀ, ਕਿਉਂਕਿ ਤੁਹਾਨੂੰ ਪਤਾ ਵਾਹ ਲੱਗ ਜੇ ਡੰਗ ਨੂੰ ਖਿੱਚ ਪੈ ਜਾਂਦੀ ਇੱਕ ਵਾਰੀ ਪੂਰੀ, ਉਹਦੇ ਕਰਕੇ ਡਾਊਨ ਹੋ ਗਈ ਹੈ।
ਅੱਛਾ। ਹਾਂਜੀ, ਉਹ ਤੇ ਹੈਗਾ ਹੀ ਆ।
ਤਾਂ ਬਾਕੀ ਵੱਛੀ ਦੁੱਧ ਉੱਥੇ ਕਰੇਗੀ, ਹੁਣ 10 ਲੀਟਰ ਤਿਆਰ ਆ।
ਠੀਕ ਆ।
ਹਾਂਜੀ ਹਾਂਜੀ, ਹੁਣ ਬਿਲਕੁਲ ਬਿਲਕੁਲ, ਬਾਕੀ ਹੁਣ ਕੋਈ ਵਾਹ ਬੂਹ ਨਹੀਂ, ਬਿਲਕੁਲ ਹੋ ਸਕਦਾ, ਕੋਈ ਨੁਕਸ ਨਹੀਂ, ਕੋਈ ਸੈੱਟ ਆ ਹੁਣ।
ਚਲੋ ਬਾਕੀ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਹੁਣ ਆਹ ਜਿਹੜੀ ਮੱਝ ਹੈਗੀ ਗੱਭਣ?
ਇਹ ਹਾਂਜੀ ਹਾਂਜੀ, ਤੀਜਾ ਸੂਆ ਮੱਝ ਨੇ, ਦੁੱਧ ਜਿਹੜਾ ਵੀ ਯਾਨੀ ਕਿ 10-11 ਲੀਟਰ ਪਾਉਂਦੀ ਹੈ ਦੁੱਧ।
ਠੀਕ ਹੈ।
ਹਾਂਜੀ,
ਇਹ ਆ ਵੀ ਮੱਧਰੀ ਕੋਟੀ ਦੀ ਮੱਝ ਆ, ਥੱਲਿਓਂ ਚੰਗੀ ਭਰੂਗੀ।
ਬਾਕੀ ਥਣ ਭਾਂਡੇ ਚੰਗੀ
ਕੱਦ ਬਹੁਤਾ ਉੱਚਾ ਨਹੀਂ ਆ, ਪਰ ਥੱਲਿਓਂ ਚੰਗੀ ਭਰਨ ਦੀ। 10-11 ਲੀਟਰ ਕਹਿੰਦਾ ਦੁੱਧ ਭਰੀ ਜਾਊਗੀ।
ਦੁੱਧ ਇਹਨਾਂ ਕੋਈ ਭਾਰ ਦੀ ਨਹੀਂ ਦਿੱਕਤ, ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ, ਪਾਸ ਹੈ ਨਹੀਂ।
ਤੇ ਆ ਥਣ ਵੀ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ 65,000 ਦੇ ਦਿਆਂਗੇ।
ਇਹ 65,000 ਦੀ।
ਹਾਂਜੀ ਹਾਂਜੀ, ਕਰ ਦਿਆਂਗੇ, ਕਰ ਕਰਦਾ ਕਰ ਜਿੰਨਾ ਕੋ ਕਰਨਾ ਕੋਈ ਚੱਕਰ ਕਰ ਦੋ ਜਿੰਨਾ ਕਰਨਾ ਤੁਸੀਂ ਕਰ ਦੋ, ਦੇ ਦਿਆਂਗੇ, ਕੋਈ ਚੱਕਰ।
ਵਿੱਚੋਂ ਕਰਨਾ ਮਾਨਤਾਨ ਮੌਕੇ ਤੇ ਕਰ ਦੋਗੇ ਹਨਾ? ਕਿ ਹੁਣੇ ਕਰ ਦਈਏ? ਆਪ ਹੀ ਕਰ ਦੋ ਫਿਰ। 62 ਦੀ ਦੇ ਦਈਏ। ਠੀਕ ਹੈ, ਚਲੋ ਬਾਕੀ ਹੋਰ ਕੁਝ ਕਹਿਣਾ ਵੀਰ ਜੀ ਫਿਰ?
ਬਸ ਮਿਹਰਬਾਨੀ ਤੁਹਾਡਾ, ਧੰਨਵਾਦ ਬਹੁਤ, ਤੁਹਾਡੇ ਚੈਨਲ ਦਾ ਸਵਾਗਤ ਹੈ, ਸਾਡੇ ਕੋਲ ਆਏ ਤੁਸੀਂ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ। ਹਾਂਜੀ
ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਇੱਥੇ ਆਪਣੀ ਕਰਕੇ ਖੜੋ ਜੀ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ।